ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲਗੀਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕ ਨੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ ਇਹਨਾਂ ਜ਼ਮੀਨਾਂ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆਂ ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ করুণਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜ ਆ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਐ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫੇਰ ਇਹ ਨਿਕੜ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗੌਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਹਬਜ਼ਾਦੇ ਸੀ ਤੇ ਅਸੀਂ ਗੌਣੇ ਵਾਲੇ ਬਣਾ ਲੇ ਤਾਂ ਅੱਜ ਆ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਐ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਬਈਆ ਤੈਨੂੰ ਲਿਜਾਣ ਨਹੀਂ ਦਿੰਦੇ ਜਿਹੜਾ ਜੋਰ ਲਾਉਣਾ ਲਾ ਲਈ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਜਾਇਆ ਅਸੀਂ ਮਸਾ ਰੰਗੜ ਪੁਜਾਇਆ ਅਸੀਂ ਇੰਦਰਾ ਗਾਂਧੀ ਪੁਜਾਈ ਅਸੀਂ ਨਰਿੰਦਰ ਮੋਦੀ ਆਉਣੀ ਪੁਜਾਏ ਅਮਿਤ ਸ਼ਾਹ ਆਉਣੀ ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ ਫਿਰ ਦੱਸੋ ਮਪਤਾ ਕੀ ਕਹਿ ਕੇ ਗਏ ਨੇ ਸਿੱਖੋ ਉਹ ਕਹਿ ਕੇ ਗਏ ਨੇ ਚੂਕ ਕਰ ਜਹ ਮਾਹੀਲ ਤੇ ਦਰਗਜਸ਼ ਹਲਾལ ਆਸਤੇ ਬੁਰਦਰੇ ਬਾ ਸ਼ਮਸ਼ੀਰਦਸ ਕੇਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪੱਛਾ ਕਰਦੇ ਆਂ ਇਹ ਗੱਲ ਯਾਦ ਰੱਖਣੀ ਜੇ ਨਾ ਕੋਈ ਬਾ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆਂ ਅਸੀਂ ਪੁੰਨੇ ਵੀ ਜਾਣੇ ਆ ਤੇ ਅਸੀਂ ਦਿੱਲੀ ਵੀ ਗੇੜਾ ਮਾਰ ਲੈਣੇ ਆ ਬੇਫਿਕਰ ਨਹੀਂ ਖਾਲਸਾ ਆਪਣੇ ਉਸੇ ਜਹਾਜ ਜਲਾਲ ਦੇ ਵਿੱਚ ਵਾਪਸ ਆਊਗਾ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ਕਿੱਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਤੇ ਨਾ ਪਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਅੱਪਾ ਸਾਰੇ ਇਕੱਤਰ ਹੋਏ ਆ ਪਹਿਲਾਂ ਤਾਂ ਅਸੀਂ ਆਪਣੇ ਹਲਕੇ ਅੰਮਲੋ ਤੋਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਅਗਵਾਈ ਹੇਠ ਆਏ ਆ 20 ਬੱਸਾਂ ਲੈ ਕੇ ਆਏ ਆ ਤੇ ਕਾਫੀ ਗੱਡੀਆਂ ਲੈ ਕੇ ਆਏ ਆ ਤੇ ਸਾਰੇ ਹਲਕਾ ਨਿਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ ਜਿਹੜੀ ਇਹ ਲੜਾਈ ਆ ਤੇ ਨਾ ਫਸਲਾਂ ਦੀ ਆ ਤੇ ਨਾ ਨਸਲਾਂ ਦੀ ਆ ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ ਜਿਸ ਹੋਂਦ ਨੂੰ ਇੰਡੀਅਨ ਸਟੇਟ ਆਪਣੇ ਜਿਹੜੇ ਮੋਰੇ ਉਹਨੇ ਰੱਖੇ ਹੋਏ ਨੇ ਭਗਵੰਤ ਸਿੰਘ ਮਾਨ ਵਰਗੇ ਉਹਨਾਂ ਨੂੰ ਮੂਰੇ ਕਰਕੇ ਆਪਣੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ ਜੱਤੋਂ ਗੁਰਨਾਨਕ ਸਾਹਿਬ ਮਹਾਰਾਜ ਨੇ ਪਾਂਦੇ ਦੀ ਫੱਡੀ ਤੇ ਇੱਕ ਓੰਕਾਰ ਵਾਤਾ ਸੀ ਨਾ ਇਹ ਲੜਾਈ ਜੱਤੋਂ ਹੀ ਚੱਲਦੀ ਆਂਦੀ ਆ ਵੱਡੇਆਂ ਵੱਡੇਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲ ਗਈਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕੜੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਸ਼ੇਤੀ ਨਹੀਂ ਜਾਣਦੇ ਜ਼ਮੀਨਾਂ ਇਸ ਕਰਕੇ ਇਨਾ ਇਨਾ ਜ਼ਮੀਨਾਂ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆਂ ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ ਲੀ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੂਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜਾ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਬੋਲ ਸੋਦ ਹੈ ਓ ਗੁਰੂ ਕੇ ਸਿੱਖੋ ਅੱਪਾ ਦਸਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲਣਗੇ ਯਾਰ ਆਪਾਂ ਸੋੜਾ ਥੋੜਾ ਜਿਹਾ ਤਕੜੇ ਤਾਂ ਹੋਈਏ ਆਪਾਂ ਆਪਣੇ ਆਪ ਚ ਧਾਈਏ ਅੱਜ ਆਪਾਂ ਧਰਮ ਨਾਲ ਤਾਂ ਜੁੜੀਏ ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ ਆਪਾਂ ਤਾਂ ਯਾਰ ਨੇਜ ਚ ਫਸ ਗਏ ਛੋਟੇ ਛੋਟੇ ਧੜੇ ਬਣਾ ਲਏ ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ ਆ ਸੁਣਿਆ ਨਾ ਖੈਬਰ ਦਰਾ ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਜਾਰੇ ਕੋ ਟੁੱਟਿਆ ਜਿਆ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ 32 ਕਿਲੋ ਦਾ ਹੁੰਦਾ ਸੀ ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ ਇਹ ਭਗਵੰਤ ਸਿੰਘ ਮਾਨਤਾ ਇੱਕ ਮੋਹਰਾ ਬਣਾਇਆ ਹੋਇਆ ਜ਼ਮੀਨਾਂ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫਿਰ ਇਹ ਨਿਕੜ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗੌਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਹਬਜ਼ਾਦੇ ਸੀ ਤੇ ਅਸੀਂ ਗੌਣੇ ਵਾਲੇ ਬਣਾ ਲੇ ਤਾਂ ਆਜਾ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਆ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਭయ్యా ਤੈਨੂੰ ਲਿਜਾਣ ਨਹੀਂ ਬੰਦੇ ਜਿਹੜਾ ਜੋਰ ਲਾਉਣਾ ਲਾ ਲਈ ਦੋ ਸ਼ਰਮ ਨਹੀਂ ਕਾਮੀ ਦੋ ਤੇ ਘਰ ਆਖਦਾ ਸ਼ਰਮ ਨਹੀਂ ਕਾਮੀ ਦੋ ਇੱਕ ਗੱਲ ਯਾਦ ਰੱਖੀ ਸਮਾਂ ਥੋੜਾ ਜੀ ਕਤੇ ਫੇਰ ਕਰੂੰਗਾ ਮੈਂ ਇੰਟਰਵਿਊ ਫੇਰ ਦੇਖਿਓ ਹੱਥ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਜਾਇਆ ਅਸੀਂ ਮਸਾ ਰੰਗੜ ਪੁਜਾਇਆ ਅਸੀਂ ਇੰਦਰਾ ਗਾਂਧੀ ਪੁਜਾਈ ਅਸੀਂ ਨਰਿੰਦਰ ਮੋਦੀ ਆਣੀ ਪੁਜਾਇਆ ਅਮਿਤ ਸ਼ਾਹ ਆਣੀ ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਥੋੜੀ ਕੋਈ ਸੁਣਵਾਈ ਨਹੀਂ ਹੋਊਗੀ ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ ਉਹ ਕਹਿ ਕੇ ਗਏ ਨੇ ਚੂਕ ਕਰਜ ਹਮਾਹੀਲ ਤੇ ਦਰਗਜਸ਼ ਹਲਾལ ਆਸਤੇ ਬਰਦਰੇ ਬਾ ਸ਼ਮਸ਼ੀਰ ਦਸ ਕੇਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪੱਛਾ ਕਰਦੇ ਆਂ ਇਹ ਗੱਲ ਯਾਦ ਰੱਖਣੀ ਜੇ ਨਾ ਕੋਈ ਬਾ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆਂ ਅਸੀਂ ਪੂਨੇ ਵੀ ਜਾਣੇ ਆਂ ਤੇ ਅਸੀਂ ਦਿੱਲੀ ਵੀ ਢੇੜਾ ਮਾਰ ਲਿਆ ਬੇਫਿਕਰ ਰਹੀ ਖਾਲਸਾ ਆਪਣੇ ਉਸੇ ਜਹੋ ਜਲਾਲ ਦੇ ਵਿੱਚ ਵਾਪਸ ਆਊਗਾ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ਕਿੱਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਤੇ ਨਾ ਪਤ ਮੇਰੇਆ ਭਈਆ ਓਰੇ ਤੇਰੀ ਚੱਲੂਗੀ ਓਰੇ ਸਾਸਰੀਓ ਕਾ ਓਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲਣੇ ਨੇ ਓਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ ਹਰੇਕ ਸੱਚਾ ਹਿੰਦੂ ਵੀ ਸਾਡਾ ਹਰੇਕ ਮੁਸਲਮ ਵੀ ਸਾਡਾ ਹਰੇਕ ਕਸਾਈ ਵੀ ਸਾਡਾ ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਥੋੜੀ ਆ ਔਰ ਤਕੜੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ